ਸ੍ਰੀ ਅਕਾਲ ਬਾਈ ਸਾਰਿਆਂ ਨੂੰ, Sarpanch dairy farm 735 ਤੋਂ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਭਰਾ, ਜਿਹੜੇ ਪਸ਼ੂ ਨਾ ਹੀਟ 'ਚ ਨਹੀਂ ਆਉਂਦੇ, ਜਿਵੇਂ ਹੁਣ 6-6 ਮਹੀਨੇ ਹੋ ਗਏ, 7-7 ਮਹੀਨੇ ਵਿੱਚ ਸਾਲ ਡੇਢ ਸਾਲ ਵੀ ਲੰਘ ਜਾਂਦਾ ਬਾਈ, ਤੇ ਉਹਦੀ ਬਹੁਤ ਵੱਡੀ ਸਮੱਸਿਆ ਬਾਈ। ਤੇ ਅੱਜ ਆਪਾਂ ਉਹਦੀ ਸਮੱਸਿਆ ਬਾਰੇ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ ਵੀ ਕਿਵੇਂ ਤੋਂ ਕਿਵੇਂ ਆਪਾਂ ਹੀਟ 'ਚ ਲਿਆ ਕੇ ਜਾਂ ਕਿਵੇਂ ਆਪਾਂ ਉਹਨੂੰ ਖਾਦ ਖੁਰਾਕ ਪਾ ਕੇ, ਕੋਈ ਮਿਨਰਲ ਪਾ ਕੇ, ਕੋਈ ਕਿਹੜੀ ਕਿਹੜੀ ਚੀਜ਼ ਪਾ ਕੇ ਯਾਨੀ ਆਪਾਂ ਉਹ ਸਮੱਸਿਆ ਦਾ ਹੱਲ ਕਰ ਸਕਦੇ ਹਾਂਗੇ। ਅੱਜ ਆਪਾਂ ਤੁਹਾਨੂੰ ਪਸ਼ੂ ਨੂੰ ਗੱਭਣ ਕਰਾਉਣ ਵਾਸਤੇ ਬਾਈ ਦੱਸਦੇ ਹਾਂ, ਤੇ ਜਿੰਨੇ ਕੁ ਆਪ ਨੂੰ ਜਾਣਕਾਰੀ ਆ ਉਹ ਹਿਸਾਬ ਦੇ ਨਾਲ ਬਾਈ, ਬਾਕੀ ਸਾਰੇ ਤਜਰਬੇ ਅੱਡੋ ਅੱਡ ਹੁੰਦੇ ਨੇ। ਇਹ ਆ ਭਰਾ ਮੰਨ ਜਦੋਂ ਆ ਪਸ਼ੂ ਆਪਣਾ ਐ ਹੋ ਜਾਂਦਾ ਵੀ 3 ਮਹੀਨੇ ਹੋ ਗਏ, 4 ਮਹੀਨੇ ਹੋ ਗਏ ਨਹੀਂ ਹੀਟ ਚ ਆਉਂਦਾ, ਤੇ ਐਤਕੀ ਤਾਂ ਥੋੜ੍ਹਾ ਜਿਹਾ ਮੌਸਮ ਵੀ ਬਾਈ ਗਰਮੀ ਦਾ ਜ਼ਿਆਦਾ ਰਿਹਾ, ਮੰਨ ਜਿਵੇਂ 24 ਦੇ ਵਿੱਚ ਹੀ ਸਾਰਾ ਗਰਮੀ ਦਾ ਦਿਨ ਐਤਕੀ ਬਹੁਤ ਜ਼ਿਆਦਾ ਹੀਟ 'ਚ ਲੰਘਿਆ, ਤਾਂ ਕਰਕੇ ਪਸ਼ੂ ਬਹੁਤ ਘੱਟ ਹੀਟ 'ਚ ਆਏ ਨੇਗੇ। ਤੇ ਜਿਹੜੇ ਆਏ ਨੇ ਉਹ ਵੀ ਫਲ ਵੀ ਐਤਕੀ ਬਹੁਤ ਜਾਨਵਰਾਂ ਨੇ ਸਿੱਟੇ ਨੇ ਬਾਈ। ਤੀਜੇ ਮਹੀਨੇ ਤੋਂ ਚੌਥੇ ਮਹੀਨੇ 'ਚ, ਛੇਵੇਂ ਸੱਤਵੇਂ ਮਹੀਨੇ ਦੇ ਵਿੱਚ ਬਹੁਤ ਜਾਨਵਰਾਂ ਨੇ ਬਾਈ ਫਲ ਸਿੱਟੇ ਐਤਕੀ। ਸਮੱਸਿਆ ਇਹ ਸਭ ਦੀ ਆਈ ਆ, ਪਰ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕੀ ਪਾਉਣਾ ਇਹਨਾਂ ਨੂੰ। ਪਹਿਲਾਂ ਤਾਂ ਭਰਾ ਇਹਨੂੰ ਆਪਾਂ ਇੱਕ ਮੜੱਪਾਂ ਵਾਲੀ ਗੋਲੀ ਲੈ ਲਓ, ਮੰਨ ਜਦੇ ਆਪਾਂ ਨੂੰ ਪਤਾ ਵੀ ਆਪਾਂ ਕੋਈ ਵੀ ਸਟਾਰਟ ਕਰਨਾ ਦੇਣ ਖਾਤਰ ਸਮਾਨ, ਚਾਹੇ ਉਹਨੂੰ ਆਪਾਂ ਮੰਨ ਜੋ ਦਾਣਾ ਪੱਪਾ ਸਟਾਰਟ ਕਰਨਾ ਤੇ ਜਾਂ ਕੋਈ ਮਿਨਰਲ ਸਟਾਰਟ ਕਰਨਾ ਜਾਂ ਗੁੜ ਸਟਾਰਟ ਕਰਨਾ, ਉਦੋਂ ਪਹਿਲਾਂ ਭਰਾ ਇੱਕ ਨਾ ਮੜੱਪਾਂ ਵਾਲੀ ਗੋਲੀ ਲੈ ਲਓ, ਵਧੀਆ ਗੋਲੀ ਕੰਪਨੀ ਦੀ ਲੈ ਲਓ ਤੇ ਉਹ ਉਹਨੂੰ ਪਹਿਲਾਂ ਦੇ ਦਿਓ। ਉਦੋਂ ਬਾਅਦ ਫੇਰ ਉਹਨੂੰ ਆਪਾਂ 3-4 ਦਿਨਾਂ ਬਾਅਦ ਦਾਣਾ ਪਾਉਣਾ ਸਟਾਰਟ ਕਰਨਾ ਬਾਈ। ਇਹ ਨਹੀਂ ਹੈਗਾ ਵੀ ਆਪਾਂ ਪੱਠਿਆਂ 'ਤੇ ਉਹਨੂੰ ਗੱਭਣ ਕਰਾ ਲਾਂਗੇ, ਕਿਉਂਕਿ ਉਦੋਂ ਗੜਬੜੀ ਹੁੰਦੀ ਹੈ ਜਦੋਂ ਬੱਚੇਦਾਨੀ ਦਾ ਸਾਈਜ਼ ਸਹੀ ਤਰੀਕੇ ਦੇ ਨਾਲ ਆਂਡਾ ਨਾ ਬਣਦਾ ਹੋਵੇ, ਉਹਨੂੰ ਤਾਕਤ ਨਾ ਮਿਲਦੀ ਹੋਵੇ, ਬੱਚੇਦਾਨੀ 'ਚ ਕਮਜ਼ੋਰੀ ਹੋਵੇ, ਤਾਂ ਜਾਂ ਟੈਂਪਰੇਚਰ ਜ਼ਿਆਦਾ ਹੋਵੇ ਤੇ ਜਾਂ ਟੈਂਪਰੇਚਰ ਕਮ ਹੋਵੇ, ਘੱਟ ਹੋਵੇ ਮਤਲਬ, ਤਾਂ ਬੱਚੇਦਾਨੀ ਦਾ ਜੋ ਆਂਡਾ ਗੱਭਣ ਹੋਣ ਵਾਲਾ ਨਹੀਂ ਬਣਦਾ ਬਈ। ਤਾਂ ਉਹਦੇ ਵਿੱਚ ਘੱਟੋ ਘੱਟ ਜੋ ਉਹਨੂੰ ਮੈਂ ਫੀਡ ਦੱਸ ਦਾਂਗਾ ਤੇ ਉਹ ਮਾੜਾ ਜਿਹਾ ਪੈਨ ਕਾਪੀ ਚੱਕ ਕੇ ਲਿਖ ਲਓ ਬਾਈ। ਤਾਂ ਉਹਦੇ ਵਿੱਚ ਘੱਟੋ ਘੱਟ ਆਪਾਂ 40 ਤੋਂ 45% ਹੀ ਆਪਾਂ ਖਲਾਂ ਪਾਉਣੀਆਂ ਨੇ, ਜਿਹੜੀ ਮਰਜ਼ੀ ਸੋਇਆ ਦੀ ਲੈ ਲਓ, ਵੜੇਵਿਆਂ ਦੀ ਲੈ ਲਓ, ਚਾਹੇ ਸਰ੍ਹੋਂ ਦੀ ਲੈ ਲਓ, ਚਾਹੇ 15-15 ਕਿੱਲੋ ਲੈ ਲਓ, ਚਾਹੇ ਜਿਵੇਂ ਆਪਦੀ ਗੁੰਜਾਇਸ਼ ਆ ਉਸ ਹਿਸਾਬ ਨਾਲ ਵੱਧ ਘੱਟ ਕਰ ਲਓ। ਆਪਾਂ 45 ਕਿੱਲੋ ਖਲਾਂ ਪਾਉਣੇ ਨੇ ਉਹਦੇ ਵਿੱਚ ਬਾਈ, ਤੇ 45 ਕਿੱਲੋ ਹੀ ਘੱਟੋ ਘੱਟ ਉਹ 'ਚ ਪਾਉਣੇ ਨੇ ਆਪਾਂ ਅਨਾਜ। ਤੇ ਇਹਦੇ ਵਿੱਚ ਵੀ ਮੰਨ ਆਪਾਂ ਜ਼ਿਆਦਾਤਰ ਮੱਕੀ ਤੇ ਕਣਕ ਪਾ ਲਿਓ, ਦੋ ਚੀਜ਼ਾਂ, ਹੋਰ ਜ਼ਿਆਦਾ ਚੀਜ਼ ਉਹ 'ਚ ਠੰਡੀ ਵੀ ਨਾ ਵਾਲੀ ਵਰਤਿਓ। ਜੌਂ ਤੇ ਕਣਕ ਜਿਹੜੀ ਚੀਜ਼ ਵੱਧ ਘੱਟ ਪਾਉਣੀ ਉਹਦੇ ਵਿੱਚੋਂ, ਤੇ ਯਾਨੀ ਕਣਕ ਹੋ ਸਕੇ ਵੱਧ ਪਾ ਲਓ, ਇਹਦੇ ਵਿੱਚ ਪਾਵਰ ਵੀ ਜ਼ਿਆਦਾ ਆ ਤੇ ਗਰਮੈਸ਼ ਵੀ ਹੁੰਦੀ ਆ ਕਣਕ ਦੇ ਵਿੱਚ। ਇਹ ਪਾ ਲਓ ਭਰਾ 45%, ਇਹ ਹੋ ਗਿਆ 90 ਕਿਲੋ। ਤੇ ਜਿਹੜਾ ਮਗਰ ਰਹਿ ਗਿਆ, ਇਹਦੇ ਵਿੱਚ ਬਈ ਆਪਾਂ 1.5 ਕਿਲੋ ਮਿਨਰ ਪਾਉਣਾਗਾ। ਮਿਨਰ ਪਾਉਣਾ ਆਪਾਂ ਮੰਨ ਵਧੀਆ ਕੰਪਨੀ ਦਾ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਉਦੋਂ ਬਾਅਦ 1 ਕਿਲੋ ਨੂਣ ਪਾ ਲਓ, 1 ਕਿਲੋ ਪਾ ਲਓ ਇਹ 'ਚ ਮਿੱਠਾ ਸੋਡਾ ਬਾਈ। ਤੇ ਇਹ ਚੀਜ਼ਾਂ ਪਾ ਕੇ ਉਦੋਂ ਬਾਅਦ 5 ਕਿਲੋ ਲਿਆਓ ਬਾਈ ਮਿਨਰ CRS ਦਾ, 1 ਕਿਲੋ ਰੈਪਰੋਵਨ ਪਾਊਡਰ ਤੇ ਇੱਕ ਵਰਜਨ ਪਾਊਡਰ, 1-1 ਕਿਲੋ ਲੈਣਾ। 1 ਕਿਲੋ ਵਰਜਨ ਪਾਊਡਰ ਲੈਣਾ, ਇੱਕ ਰੈਪਰੋਮਨ 1 ਕਿਲੋ, 5 ਕਿਲੋ CRS powder. ਇਹ ਤਿੰਨਾਂ ਨੂੰ ਭਰਾ ਇਕੱਠਾ ਕਰ ਲਓ, ਮਿਕਸ ਕਰ ਲਓ। ਇਹਨਾਂ ਨੂੰ ਮਿਕਸ ਕਰਕੇ ਇੱਕ ਦਿਨ ਦਾ ਇਹਨਾਂ ਨੂੰ ਆਪਾਂ 150 ਗ੍ਰਾਮ ਦੇਣਾਗਾ, ਚਾਹੇ ਇੱਕ ਟਾਈਮ ਦੇ ਦਿਓ, ਚਾਹੇ ਆਪਾਂ ਦੋ ਟਾਈਮ ਦੇ ਦਿਓ। ਤੇ ਇਹ ਆਪਣਾ ਦਾਣਾ ਘੱਟੋ ਘੱਟ ਆਪਾਂ ਭਰਾ 4 ਕਿਲੋ ਪਾਉਣਾ, 2 ਕਿਲੋ ਤੜਕੇ, 2 ਕਿਲੋ ਆਥਣੇ, ਜਿੰਨੇ ਚਿਰ ਪਸ਼ੂ ਆਪਣਾ ਹੀਟ 'ਚ ਨਹੀਂ ਆਉਂਦਾ ਹੈਗਾ, ਉਹ ਹਿਸਾਬ ਨਾਲ ਦਾਣਾ ਬਣਾ ਲਓ। ਘੱਟੋ ਘੱਟ ਵੀ 50 ਕਿਲੋ ਜਾਂ ਕੁਇੰਟਲ ਜਿੰਨਾ ਆਪਣਾ ਲੱਗਦਾ ਪਸ਼ੂ ਦੀ ਲਾਗਤ ਦੇ ਨਾਲ, ਉਹ ਹਿਸਾਬ ਨਾਲ ਬਣਾ ਲਓ। ਤੇ ਇਹ ਪਾਉਣੇ ਨੇ ਆਪਾਂ ਮਿਨਰ ਤੇ ਜੋ ਘਾਟਾ ਪੂਰਾ ਹੋਣੇ ਚੀਜ਼ਾਂ ਨੇ ਇਹ। ਉਦੋਂ ਬਾਅਦ ਭਰਾ ਇੱਕ ਅੱਧੀ ਕਿਲੋ ਪਾਉਣਾ ਗੁੜ ਡੇਲੀ ਦਾ ਆਪਾਂ ਉਹਨਾਂ ਨੂੰ, ਤੇ ਸਾਬਤ ਹੀ ਖਵਾ ਦਿਓ, ਚਾਹੇ ਦਾਣੇ ਸਿੱਟ ਦਿਓ, ਇਹ ਆਪਾਂ ਯਾਨੀ ਕਾੜ੍ਹਾ ਕਰਕੇ ਨਾ ਪਿਓ, ਅੱਧੀ ਕਿਲੋ ਉਹਨੂੰ ਦੇ ਦਿਓ ਗੁੜ। ਤੇ ਇਹ ਚੀਜ਼ਾਂ ਹੋ ਗਈਆਂ। ਇਹਦੇ ਨਾਲ ਬਾਈ ਆਪਣਾ ਪਸ਼ੂ, ਜਿੱਥੇ ਤੱਕ ਆਪਣਾ ਤਜਰਬਾ, ਜੋ ਆਪਣੇ ਪਸ਼ੂ ਵੀ ਕੋਈ ਦਿੱਕਤ ਆ ਜੇ, ਤਾਂ ਇਹ ਤੋਂ 20 ਤੋਂ 25 ਕੁ ਦਿਨ ਦੇ ਵਿੱਚ ਵਿੱਚ ਆਪਣਾ ਪਸ਼ੂ ਖੁੱਲ੍ਹ ਕੇ ਹੀਟ 'ਚ ਆ ਜਾਂਦਾ। ਜੇਕਰ ਫਿਰ ਵੀ ਕੋਈ ਸਮੱਸਿਆ ਹੋਵੇ ਤਾਂ ਫਿਰ ਇਹਦੇ ਵਿੱਚ ਆਪਣਾ ਤੁਹਾਨੂੰ ਮੈਂ ਇੰਜੈਕਸ਼ਨ ਦੱਸ ਦੇਣਾ ਗਾ, ਇਹ ਡਾਕਟਰ ਸਾਹਿਬ ਦੀ ਰਾਏ ਦੇ ਨਾਲ ਲਵਾ ਲਿਓ। ਇਹਦੇ ਨਾਲ ਤਾਂ ਦੇਖੋ 100 ਦਾ 100% ਹੀ ਹੱਲ ਆ, ਪਰ ਇਹ ਤਾਂ ਵਰਤਿਓ ਜੇ ਆਪਣਾ ਪਸ਼ੂ 20 ਤੋਂ 25 ਦਿਨ ਦਾਣਾ ਪਾ ਕੇ, ਗੁੜ ਪਾ ਕੇ, ਮਿਨਰ ਪਾ ਕੇ, ਜੋ ਆਪਣਾ ਸਮਾਨ ਗੋਲੀ ਮੜੱਪਾਂ ਵਾਲੀ ਦੇ ਕੇ 20 ਤੋਂ 25 ਦਿਨ ਆਪਣਾ ਹੀਟ ਦੇ ਵਿੱਚ ਨਹੀਂ ਆਉਂਦਾ ਖੁੱਲ੍ਹ ਕੇ ਜਾਂ ਰਿੰਗ ਕੇ ਨਹੀਂ ਆਉਂਦਾ, ਇਹਨਾਂ ਦੀ ਵਰਤੋਂ ਤਾਂ ਕਰਿਓ ਭਰਾ। ਇਹ ਤੁਹਾਨੂੰ ਦੱਸਦੇ ਆ। ਤੇ ਇਹ ਆ ਮੰਨ ਗੈਨਾ ਰਿਚ, ਸਮਾਰ ਕੇ ਫੋਟੋ ਖਿੱਚ ਕੇ ਸੰਧੂ ਲਵੇ ਲਾ ਲਈ, ਚੱਲ ਆਪਾਂ ਫੋਟੋ ਵੀ ਲਾ ਦਾਂਗੇ। ਇਹ ਆ ਗੈਨਾ ਰਿਚ ਜੀ। ਇਹ ਟੀਕਾ ਆਪਾਂ ਊਂ ਵੀ ਵਰਤਣਾ ਜਦੋਂ ਆਪਣਾ ਪਸ਼ੂ ਹੀਟ 'ਚ ਆ ਗਿਆ, ਆਪਾਂ ਨੂੰ ਪਤਾ ਲੱਗ ਵੀ ਤਾਰਾਂ ਦਿੰਦਾ ਜਾਂ ਆਪਣਾ ਪਸ਼ੂ ਰਿੰਗਦਾ ਗਾ। ਇਹਨੇ ਆਂਡਾ ਬਣਾਉਣਾ ਹੁੰਦਾ ਬਾਈ, ਜਿਹੜਾ ਗੈਨਾ ਰਿਚ ਟੀਕਾ ਨਾ, ਇਹਨੇ ਆਂਡਿਆਂ ਦੀ ਸੰਖਿਆ ਵਧਾਉਣੀ ਆ। ਜਿਹੜੀ ਪਸ਼ੂ ਨੇ ਹੀਟ 'ਚ ਜਾਣੀ ਬੱਚਾ ਪਾਲਣਾ ਹੁੰਦਾ ਗਰਭ ਦੇ ਵਿੱਚ, ਤਾਂ ਇਹਦੇ ਆਂਡੇ ਦੇ ਨਾਲ ਜਦੋਂ ਸੀਮਨ ਦਾ ਮੇਲ ਖਾਊਗਾ ਤਾਂ ਉਦੋਂ ਪਸ਼ੂ 100% ਬਾਈ ਗੱਭਣ ਰਹੂਗਾ। ਤੇ ਇਹ ਵਰਤਣਾ ਆਪਾਂ ਜਦੋਂ ਆਪਣਾ ਪਸ਼ੂ ਤਾਰਾਂ ਦਿੰਦਾ, ਜਦੋਂ ਹੀਟ 'ਚ ਆਉਂਦਾ, ਉਦੋਂ ਆਪਾਂ ਇਹ ਟੀਕਾ ਲਿਆ ਕੇ ਲਾ ਦਿਓ ਗੈਨਾ ਰਿਚ ਦਾ, 5 ਗ੍ਰਾਮ, 5 ml ਲਾਉਣਾ ਬਾਈ ਇਹ।
ਉਦੋਂ 24 ਘੰਟਿਆਂ ਬਾਅਦ ਚਾਹੇ ਆਪਾਂ ਸਾਹਨ ਤੋਂ ਗੱਭਣ ਕਰਾ ਦਿਓ, ਚਾਹੇ ਆਪਾਂ ਸੀਮਨ ਧਰਾ ਦਿਓ ਬਾਈ। ਹੋ ਸਕੇ ਡਬਲ ਸੀਮਨ ਧਰਾਓ ਬਾਈ, ਦੋ 24 ਘੰਟਿਆਂ ਬਾਅਦ। ਇੱਕ ਜਿਵੇਂ ਅੱਜ ਧਰਾਤਾ, ਇਹਨੂੰ 24 ਘੰਟੇ ਹੋ ਗਏ ਲੱਗੇ ਨੂੰ, ਜਿਵੇਂ ਅੱਜ ਇੱਕ ਅੱਜ ਧਰਾਤਾ ਆਪਾਂ 24 ਘੰਟਿਆਂ ਬਾਅਦ ਇੱਕ ਗਾਹਾਂ ਵਾਲੇ 24 ਘੰਟਿਆਂ 'ਚ, ਚਾਹੇ ਜਾਣੀ 15-16 ਘੰਟਿਆਂ ਬਾਅਦ। ਬਾਅਦ ਵਾਲਾ ਟੀਕਾ ਆਪਾਂ ਹੀਟ ਦੇ ਹਿਸਾਬ ਨਾਲ ਧਰਾ ਲਓ ਵੀ ਕਿੰਨੇ ਚਿਰ ਬਾਅਦ ਆਪਣੀਆਂ ਤਾਰਾਂ ਘਟ ਗਈਆਂ, ਉਦੋਂ ਭਰਾ ਸਕਦੇ ਆਂਗੇ। ਤਾਂ ਇਹ ਲਾਉਣਾ ਤਾਂ ਬਾਈ ਊਂ ਵੀ ਜ਼ਰੂਰੀ ਹੈਗਾ ਆਂਡੇ ਖਾਤਰ, ਆਂਡਿਆਂ ਦੀ ਸੰਖਿਆ ਵਧਾਊ ਇਹ ਜਿਹੜਾ ਗੈਨਾਰਚ ਟੀਕਾ ਗਾ, ਇਹ ਤਾਂ ਆਪਾਂ ਊਂ ਲਾਉਣਾ। ਜੇ ਪਸ਼ੂ ਆਪਣਾ ਜਾਣੀ ਫੇਰ ਵੀ 20-25 ਦਿਨਾਂ ਬਾਅਦ ਹੀਟ 'ਚ ਨਹੀਂ ਆਉਂਦਾ, ਫਿਰ ਆਪਾਂ ਤੁਹਾਨੂੰ ਇਹਦੇ ਮਿਲਿਆ ਕੇ ਦੱਸਦੇ ਆਂ ਵੀ 100% ਜਿਹੜਾ ਹੱਲ ਆ, ਤੁਹਾਨੂੰ ਆਪਾਂ ਉਹਦੇ ਬਾਰੇ ਦੱਸ ਦਿਆਂਗੇ। ਇਹ ਡਾਕਟਰ ਦੀ ਰਾਏ ਚੰਗਾ ਡਾਕਟਰ ਹੋਊ ਆਪਣੇ ਲਈ, ਉਹਦੀ ਰਾਏ ਜ਼ਰੂਰ ਲੈ ਕੇ ਇਹ ਲਵਾ ਲਿਓ। ਇਹ ਜਿਹੜਾ ਗੈਨਾਰਚ ਆ ਬਾਈ, ਜਿਵੇਂ ਅੱਜ ਆਪਾਂ ਲਾ ਲਿਆ, ਕੋਈ ਟਾਈਮ ਬੰਨ ਲਓ ਪੱਕਾ ਵੀ 10 ਵਜੇ ਲਾ ਲਿਆ ਦਿਨੇ ਜਾਂ ਆਥਣੇ ਮੰਨ ਆਪਾਂ 5 ਵਜੇ ਲਾ ਲਿਆ। ਜਦੋਂ ਇਹ ਗੈਨਾਰਚ ਲਾਤਾ, ਇਹ ਲਾਉਣਾ ਆਪਾਂ 0 ਤੇ ਸਟਾਰਟ ਕਰਨਾ, ਮੰਨ 0 7 9, ਇਹ ਹਿਸਾਬ ਦੇ ਨਾਲ ਆਪਾਂ ਇਹ ਟੀਕੇ ਲਾਉਣੇ ਨੇ। ਮਾੜਾ ਜਿਹਾ ਭਰਾ ਸਮਾਰ ਕੇ ਸਮਝ ਲਿਓ, ਕਿਉਂ ਇਹ 100% ਹੀ ਹੱਲ ਹੈਗਾ। ਗੈਨਾਰਚ ਆਪਾਂ ਲਾਤਾ 0 ਤੇ, ਉਦੋਂ ਬਾਅਦ 7ਵੇਂ ਦਿਨ ਜਿੱਦੇ ਆਪਾਂ ਇਹ ਟੀਕਾ ਗੈਨਾਰਚ ਲਾਇਆ, ਉਦੋਂ ਪੂਰੇ ਗਿਣਵੇਂ 7ਵੇਂ ਦਿਨ ਆਪਾਂ ਇਹ ਟੀਕਾ ਲਾਉਣਾ ਵਿਟਾਮੈਟ। ਇਹਦੀ ਫੋਟੋ ਖਿੱਚ ਲਓ। ਆ ਗਿਆ ਇਹ ਵਿਟਾਮੇਟ ਲਾਉਣਾ। ਇਹ ਕਾਰਗਿਲ ਦਾ ਆਉਂਦਾ ਬਾਈ। ਇਹ 2 ml dose ਹੈ ਇਹਦੀ। ਜਿਹੜੇ ਟਾਈਮ ਆਪਾਂ ਗੈਨਾਰਚ ਲਾਇਆ ਤੀ, ਉਸੇ ਟਾਈਮ ਬਾਈ ਸੱਤਵੇਂ ਦਿਨ ਆਪਾਂ ਇਹ ਲਾਉਣਾਗਾ 2 ml। ਉਦੋਂ ਬਾਅਦ ਅੱਠਵੇਂ ਦਿਨ ਲੰਘ ਗਿਆ, ਨੌਵੇਂ ਦਿਨ ਜਿਹੜੇ ਟਾਈਮ ਤੇ ਆਪਾਂ ਗੈਨਾਰਚ ਲਾਇਆ ਤੀ ਤੇ ਵਿਟਾਮੈਟ ਲਾਇਆ ਤੀ, ਉਸੇ ਟਾਈਮ ਤੇ ਭਰਾ ਆਪਾਂ ਜਿਹੜੇ ਟਾਈਮ ਤੇ ਲਾਇਆ ਤੀ ਉਹ ਤੇ ਨੌਵੇਂ ਦਿਨ ਆਪਾਂ ਗੈਨਾਰਚ ਇੱਕ ਫੇਰ ਲਾਉਣਾਗਾ। ਇਹ ਲਾਉਣਾ ਨੌਵੇਂ ਦਿਨ ਤੇ ਭਾਈ, ਸਮਾਰ ਕੇ ਸਮਝ ਲਓ, ਕਾਪੀ ਤੇ ਲਿਖ ਲਓ। ਇਹ ਆਪਾਂ ਨੌਵੇਂ ਦਿਨ ਲਾਉਣਾਗਾ। ਉਦੋਂ ਬਾਅਦ ਜਦੋਂ ਆਪਣੇ ਤਿੰਨੇ ਡੋਜ਼ਾਂ ਪੂਰੀਆਂ ਹੋ ਗਈਆਂ, 10ਵੇਂ ਦਿਨ ਆਪਾਂ ਉਹਦੀ AI ਕਰਾਉਣੀ ਆ। ਤਾਰਾਂ ਦੇਖੋ ਵੀ ਤਾਰਾਂ ਜਾਲਾ ਮੋਟਾ ਜਾਂ ਬੱਚੇਦਾਨੀ ਦਾ ਮੂੰਹ ਖੁੱਲ ਗਿਆ, ਆਂਡਾ ਤਿਆਰ ਹੋ ਗਿਆ। ਆਪਾਂ ਨੂੰ ਜਾਣੀ ਬਾਹਲਾ ਇਹ ਨਹੀਂ ਹੈਗਾ ਵੀ ਬਾਹਲਾ ਪਸ਼ੂ ਰਿੰਗੂਗਾ ਜਾਂ ਬਾਹਲਾ ਪਸ਼ੂ ਤਾਰਾਂ ਦੇਊ, ਆਪਾਂ ਫੇਰ ਹੀ ਲਵਾਉਣਾ। ਉਹਦਾ 24 ਘੰਟਿਆਂ ਬਾਅਦ ਜਦੋਂ ਆਪਾਂ ਟੀਕਾ ਭਰਾਤਾ, ਗੈਨਾਰਚ ਲਾਤਾ, ਉਦੋਂ ਤੀਜੇ ਦਿਨ ਆਪਾਂ ਟੀਕਾ ਭਰਾ ਦਿਓ ਇੱਕ, ਇੱਕ ਉਦੋਂ ਗਾਹਾਂ ਵਾਲੇ ਦਿਨ ਫੇਰ ਭਰਾ ਦਿਓ। ਦੋ ਟੀਕੇ ਭਰਾਉਣੇ ਨੇ ਭਰਾ। ਸਾਹਨ ਤੋਂ ਵੀ ਦੋ ਵਾਰ ਨਵੇਂ ਦੁੱਧ ਕਰਾਓ, ਜੇ ਸਾਹਨ ਤੋਂ ਕਰਾਉਣਾ ਹੋ ਸਕੇ, ਜੇ ਟੀਕੇ ਭਰਾਉਣੇ ਨੇ ਤਾਂ ਡਬਲ ਭਰਾਓ। ਇਹਦੇ ਵਿੱਚ ਡਬਲ ਟੀਕਾ ਕੰਮ ਕਰੂ ਬਾਈ, ਕਿਉਂਕਿ ਪਸ਼ੂ ਇਹਦੇ ਵਿੱਚ ਜੋ ਆਂਡੇ ਦੀ ਸੰਖਿਆ ਜ਼ਿਆਦਾ ਵਧੀ ਹੁੰਦੀ ਆ, ਕਈ ਵਾਰ ਲੰਬਾ ਲੈ ਜਾਂਦਾਗਾ ਹੀਟ ਪਸ਼ੂ। ਇਹਦਾ 100% ਹੱਲ ਆ ਬਾਈ ਇਹਦਾ।
ਤੇ ਉਦੋਂ ਬਾਅਦ 8ਵੇਂ ਦਿਨ ਜਦੋਂ ਆਪਾਂ ਟੀਕੇ ਭਰਾ ਤੇ ਠੰਡਾ ਟੀਕਾ ਲਾ ਦਿਓ ਬਾਈ, ਯਾਨੀ ਇਹਦੀ ਬਹੁਤ ਵੱਡੀ ਸਮੱਸਿਆ ਜੜ੍ਹ ਚੋਂ ਹੱਲ ਕਰਨ ਵਾਲੀ ਚੀਜ਼ ਆ ਇਹ। ਤੇ ਇਹ ਲਾਓ ਉਦੋਂ ਜਦੋਂ ਆਪਣਾ ਜਮਾਂ ਹੱਥ ਖੜ੍ਹੇ ਹੋ ਗਏ ਬਾਈ। ਇਹ ਨਹੀਂ ਹੈਗਾ ਵੀ ਆਪਾਂ 3 ਮਹੀਨੇ ਲੰਘ ਗਏ, ਇਹ ਆਪਾਂ ਕੋਰਸ ਕਰਕੇ ਪਸ਼ੂ ਗੱਭਣ ਕਰਾਤਾ। ਸਿਰਫ ਇਹਨੇ ਜਿਹੜਾ ਗੈਨਾਰੈਚ ਇਹਨੇ ਆਂਡਾ ਤਿਆਰ ਕਰਨਾ, ਜੋ ਵਿਟਾਮੈਟ ਆ ਬਾਈ ਇਹਨੇ ਬੱਚੇਦਾਨੀ ਦਾ ਮੂੰਹ ਖੋਲ੍ਹਣਾ ਹੈਗਾ। ਜਦੋਂ ਆਂਡੇ ਦੀ ਸੰਖਿਆ ਵੱਧ ਗਈ ਤੇ ਬੱਚੇ ਦਾ ਮੂੰਹ ਖੋਲ੍ਹ ਗਿਆ, ਪਸ਼ੂ ਗੱਭਣ ਰਹੂਗਾ। ਇਹ ਵੀ ਨਹੀਂ ਹੈਗਾ ਵੀ ਆਪਾਂ ਜਿਹੜੀ ਪਹਿਲਾਂ ਤੁਹਾਨੂੰ ਸਮਾਨ ਦੱਸਿਆਗਾ, CRS powder, ਵਰਜਨ 1 ਕਿਲੋ ਪਾਊਡਰ ਤੇ ਰੈਪਰੋਮੈਨ 1 ਕਿਲੋ ਪਾਊਡਰ ਤੇ ਅੱਧਾ ਕਿਲੋ ਗੁੜ ਡੇਲੀ ਦਾ ਤੇ 2 ਕਿਲੋ ਦਾਣਾ ਸੁਬਾਹ ਤੇ 2 ਕਿਲੋ ਸ਼ਾਮ, ਦਿਨ ਦਾ ਚਾਹੇ 4 ਕਿਲੋ ਇਕੱਠਾ ਵੀ ਖਵਾ ਦਿਓ ਬਾਈ। ਇੱਕ ਮੜੱਪਾਂ ਵਾਲੀ ਗੋਲੀ ਸਟਾਰਟ ਦੇ ਵਿੱਚ, ਇਹ ਸਾਰਾ ਆਪਾਂ ਫਾਰਮੂਲਾ ਵਰਤ ਕੇ ਜੇ ਪਸ਼ੂ ਆਪਣਾ 25 ਤੋਂ 26 ਦਿਨ ਦੇ ਵਿੱਚ ਹੀਟ 'ਚ ਨਹੀਂ ਆਉਂਦਾ, ਇਹ ਫੇਰ ਆਪਾਂ ਵਰਤਣਾ ਬਾਈ। ਤਾਂ ਕਰਕੇ ਕੋਈ ਸਮੱਸਿਆ ਦਾ ਕੋਈ ਵੱਡਾ ਕੰਮ ਨਹੀਂ ਬਾਈ। ਜਦੋਂ ਆਪਾਂ ਇਹ ਕੰਮ ਦੇ ਵਿੱਚ ਪੈ ਜਾਂਦੇ ਆ ਨਾ, ਫੇਰ ਆਪਾਂ ਨੂੰ ਕੋਈ ਬਾਹਲੀ ਵੱਡੀ ਨਹੀਂ। ਜਦੋਂ ਆਪਾਂ ਪਹਿਲਾਂ ਨਵਾਂ ਕੰਮ ਹੁੰਦਾਗਾ, ਉਦੋਂ ਆਪਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਹੁੰਦਾ ਬਾਈ। ਤਾਂ ਕਹਿੰਦੇ ਕੰਮ ਕੋਈ ਵੀ ਆ ਸਿੱਖ ਕੇ ਕਰੋ, ਕਿਸੇ ਭਰਾ ਦੀ ਰਾਏ ਲੈ ਲਿਆ ਕਰੋ, ਕੋਈ ਚੱਕਰ ਨਹੀਂ। ਤਾਂ ਅੱਜ ਆਪਣਾ ਇਹ ਤੇ ਉਹ ਤੀਗਾ ਤੇ ਗਾਹਾਂ ਨੂੰ ਜਿਹੜੇ ਭਰਾਵਾਂ ਦੇ, ਇੱਕ ਭਰਾ ਹੱਥ ਬੰਨ੍ਹ ਕੇ ਬੇਨਤੀ ਆ, ਥੋੜ੍ਹੇ ਜਿਹੇ ਨਾ ਫੋਨ ਦਿਨ ਦੇ ਵਿੱਚ 200-250 ਆ ਜਾਂਦਾਗਾ। ਇੰਨੇ ਫੋਨ ਸੁਣਨ 'ਚ ਵੀ ਦਿੱਕਤ ਆ ਜਾਂਦੀ ਆ। ਕਈ ਵਾਰ ਐਸੇ ਤਰ੍ਹਾਂ ਹੁੰਦਾ ਵੀ ਦਾਣਾ ਪੱਪਾ ਪਾਉਣੇ ਹੁੰਦੇ ਆ, ਕਈ ਵਾਰ ਪਸ਼ੂ ਧਾਰ ਪੱਪਾ ਚੋਣੇ ਆ ਸੁਬਾਹ ਸ਼ਾਮ, ਕਈ ਵਾਰ ਖੇਤੀ ਵੀ ਕੰਮ ਵੀ ਖਾਸਾ ਗਾ, ਖੇਤ ਬੰਨੇ ਵੀ ਜਾਣਾ ਪੈਂਦਾ, ਕਈ ਵਾਰ ਕਬੀਲਦਾਰੀ ਦੇ ਕੰਮ ਵੀ ਕਰਨੇ ਪੈਂਦੇ ਨੇ। ਕਈ ਵਾਰ ਭਰਾ ਫੋਨ ਨਹੀਂ ਚੱਕਿਆ ਜਾਂਦਾ, ਬੰਦਾ ਗੁੱਸਾ ਕਰ ਜਾਂਦਾ। ਤਾਂ ਉਹ ਕਹਿਣਾ ਭਰਾ ਗੁੱਸਾ ਕਰਨ ਦੀ ਬਜਾਏ WhatsApp ਦੇ ਵਿੱਚ ਦੱਬ ਕੇ ਰਿਕਾਰਡਿੰਗ ਤੋਰ ਦਿਆ ਕਰੋ, ਜਿਹੜੀ ਗੱਲ ਦੀ ਸਮੱਸਿਆ ਹੁੰਦੀ ਆ। ਆਪਾਂ ਉਹਦੀ ਜਿਹਦੀ ਜਿਹਦੇ ਜ਼ਿਆਦੇ ਸਮੱਸਿਆ, ਜ਼ਿਆਦੇ ਮੈਸੇਜ ਹੋਣਗੇ, ਆਪਾਂ ਉਹ ਤੇ ਵੀਡੀਓ ਬਈ ਬਣਾ ਦਿਆ ਕਰਾਂਗੇ, ਤਾਂ ਕਿ ਆਪਾਂ ਇਹ ਕਹਿੰਦੇ ਆ ਹਰ ਇੱਕ ਭਰਾ ਇਹ ਕੰਮ ਦੇ ਵਿੱਚ ਘਾਟਾ ਨਾ ਖਾਵੇ। ਵਧੀਆ ਕੰਮ ਆ ਇਹ, ਕਾਲਾ ਸਿਉਣਾ, ਚਾਰ ਪੈਸਿਆਂ ਵਾਲਾ ਕੰਮ ਆ ਖੇਤੀਬਾੜੀ ਤੇ ਮਜ਼ਦੂਰੀ ਦੇ ਨਾਲ। ਤਾਂ ਇਹ ਰਲ ਮਿਲ ਕੇ ਆਪਾਂ ਕਰਾਂਗੇ ਭਰਾ। ਦੇਖ, ਜੇ ਕੁਛ ਨੂੰ ਮੈਂ ਤੁਹਾਨੂੰ ਦੱਸਤਾ, ਤੁਹਾਡਾ ਫਾਇਦਾ ਹੋ ਗਿਆ, ਤਾਂ ਮੇਰਾ ਕੀ ਘਟਦਾ ਗਾ ਵਿੱਚ? ਚਲੋ ਬੇਈਮਾਨੀ ਕੋਈ ਰੱਖ ਲਿਆ। ਆਪਾਂ ਜਿੰਨਾ ਵੀ ਆਪਦੇ ਫਾਰਮ ਤੇ ਕੰਮ ਕਰਦੇ ਆ, ਉਹ ਸਾਰੇ ਭਰਾਵਾਂ ਦੇ ਨਾਲ ਸ਼ੇਅਰ ਕਰਦੇ ਆ, ਤਾਂ ਕਿ ਕੋਈ ਪਸ਼ੂ 6-6 ਮਹੀਨੇ, ਸਾਲ ਸਾਲ ਭਰ ਦੱਬਾ ਨਾ ਮਾਰੇ। ਇਹ ਪੱਕਾ ਹੱਲ ਆ ਬਾਈ। ਤਾਂ ਸਾਰਿਆਂ ਨੂੰ ਲਾਇਕ, ਫੋਲੋ, ਸ਼ੇਅਰ ਬਾਈ ਜ਼ਰੂਰ ਕਰਿਆ ਕਰੋ, ਸਾਡਾ ਵੀ ਹੌਸਲਾ ਵੱਧਦਾ ਗਾ ਟਾਈਮ ਤੋਂ ਟਾਈਮ ਕੱਢ ਕੇ ਜੋ ਵੀਡੀਓ ਬਣਾਉਣੇ ਆਗੇ। ਹੁਣ ਆਪਾਂ ਨੂੰ ਬਹੁਤ ਫੋਨ ਆਏ ਤੇ ਜ਼ਿਆਦਾਤਰ WhatsApp ਤੇ ਵੀ ਆਏ ਤੇ ਵੀ ਪਸ਼ੂ ਐਤਕੀ ਸਾਡੇ ਸਾਲ ਸਾਲ, ਡੇਢ ਡੇਢ ਸਾਲ ਹੋ ਗਿਆ, 6-6 ਮਹੀਨਿਆਂ ਤੋਂ ਉੱਤੇ ਹੀ ਹੋ ਗਿਆ ਵੀ ਹੀਟ 'ਚ ਨਹੀਂ ਆਏ। ਤਾਂ ਆਪਾਂ ਇਹ ਤੁਹਾਨੂੰ ਫਾਰਮੂਲਾ ਦੱਸਿਆ ਬਾਈ, ਤੇ ਇਹ ਡਾਕਟਰ ਦੀ ਰਾਏ ਜ਼ਰੂਰ ਲੈ ਲਿਓ। ਕੋਈ ਵੀ ਡਾਕਟਰ ਭਰਾ ਫਿਰ ਠੇਕਾ ਹੀ ਕਰ ਲੈਂਦੇ ਨੇ ਜਾਂ ਫਿਰ ਉਹਨਾਂ ਨਾਲ ਗੱਲ ਕਰ ਲਿਓ, ਚੀਜ਼ ਇਹੀ ਹੁੰਦੀ ਆ। ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।